ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨੱਥੇ ਵਾਲਾ, ਇਹ ਨੱਥੇ ਵਾਲਾ ਪੁਰਾਣਾ ਹੈ, ਇਹਦੇ ਨਾਲ ਦਾ ਪਿੰਡ ਨੱਥੇ ਵਾਲਾ ਨਵਾਂ, ਇਹ ਤੋਂ ਇਲਾਵਾ ਨੰਗਲ ਤੇ ਸਿਰਸੜੀ ਇਹਦੇ ਆਸ-ਪਾਸ ਦੇ ਪਿੰਡ ਹੈ। ਮਰਾਣੇ ਵਾਲਾ ਬੀੜ ਦੋਸਤੋ ਇਹਦੇ ਬਿਲਕੁਲ ਨੇੜ ਹੈ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਪੈਂਦਾ ਫਰੀਦਕੋਟ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਜੀ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ। ਕੱਟੀਆਂ ਝੋਟੀਆਂ ਇਹ ਵੀਰ ਸਾਂਭ ਲੈਂਦੇ ਆ, ਵੱਛੀਆਂ ਇਹਨਾਂ ਕੋਲ ਆਪਦੀ ਜਰਸੀ ਨਸਲ ਵੀ ਹੈ, ਉਹ ਵੀ ਸੰਭਾਲ ਕੇ ਆਏ ਸਾਲ ਇਸ ਘਰ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਪਸ਼ੂ ਵੇਚੀਦੇ ਆ, ਕਿਉਂਕਿ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਬਾਈ ਹੋਰੀ ਕਰਦੇ ਆ। ਅੱਜ ਦੀ ਜਿਹੜੀ ਵੀਡੀਓ ਹੈ, ਮੈਂ ਇਹ ਦੇਖੂੰਗਾ ਵੀ ਇੱਕ ਤਾਂ ਜਿਹੜੇ ਵੀਰ ਨੀਲੀ ਰਾਵੀ ਨੂੰ ਪਸੰਦ ਕਰਦੇ ਉਹਨਾਂ ਵਾਸਤੇ ਇਹ ਵੀਡੀਓ ਖਾਸ ਹੋਊਗੀ, ਤੇ ਦੂਜਾ ਯੂਨੀਕ ਨਸਲ, ਯੂਨੀਕ ਰੰਗ ਜਿਹੜਾ ਬਹੁਤ ਘੱਟ ਮਿਲਦਾ ਦੋਸਤੋ, ਬੂਰੀ ਮੱਝ, ਚੰਗੇ ਦੁੱਧ ਵਾਲੀ ਬੂਰੀ ਮੱਝ ਤੁਹਾਨੂੰ ਅੱਜ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇੱਕ ਬੇਨਤੀ ਹਮੇਸ਼ਾ ਹਰੇਕ ਵੀਡੀਓ 'ਚ ਹੁੰਦੀ ਹੈ, ਪਸ਼ੂ ਜਿਹੜੇ ਵੀ ਵੀਰ ਨੇ ਖਰੀਦਣਾ ਹੈ ਉਹਨੇ ਆਪਦੀ ਸਮਝ ਨਾਲ ਖਰੀਦਣਾ ਹੈ। ਦੁੱਧ ਅਸੀਂ ਜਿੰਨਾ ਦੱਸਾਂਗੇ, ਤੁਸੀਂ ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ, ਓਨਾ ਦੁੱਧ ਤੁਹਾਨੂੰ ਹਾਜ਼ਰ ਮਿਲੂਗਾ। ਇੱਥੇ ਚੋਣਾ ਤੁਹਾਡੀ ਜ਼ਿੰਮੇਵਾਰੀ ਹੈ, ਘਰੇ ਜਾ ਕੇ ਵਧੇ ਘਟੇ ਉਹ ਤੁਹਾਡੀ ਸਾਂਭ ਸੰਭਾਲ ਹੈ। ਸੋ ਆਓ ਇਹਦੀ ਡਿਟੇਲ ਬਾਈ ਤੋਂ ਪੁੱਛੀਏ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾਊਂਗਾ। ਨੀਲੀ ਰਾਵੀ ਨਸਲ ਮੈਂ ਇਸ ਕਰਕੇ ਕਹਿਤਾ ਸੀ ਕਿਉਂਕਿ ਦੋਸਤੋ ਇਹ ਇਦਾਂ ਦੀ ਮੱਝ ਆ ਵੀ ਇਹ ਤੋਂ ਤੁਸੀਂ ਨੀਲੀ ਰਾਵੀ ਨਸਲ ਦੇ ਬਹੁਤ ਸੋਹਣੇ ਬੱਚੇ ਲੈ ਸਕਦੇ ਹੋ। ਥਣ ਹਵਾਨੇ ਵਾਲੇ ਪੱਖ ਤੋਂ ਵੀ ਕਰਮ ਵਾਲੀ ਨੇ ਕਮਾਲ ਕੀਤੀ ਹੋਈ ਹੈ। ਆਓ ਬਾਈ ਤੋਂ ਜਾਣਕਾਰੀ ਲੈਂਦੇ ਆ। ਗਗਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਗਗਨ ਬਾਈ, ਅੱਜ ਬੂਰੀ ਆਪਾਂ ਵੇਚਣ ਲੱਗੇ ਆ।
ਹਾਂਜੀ ਹਾਂਜੀ।
ਇਹ ਘਰ ਦੀ ਹੈ ਜਾਂ ਖਰੀਦੀ ਹੋਈ ਹੈ?
ਇਹ ਆਪਾਂ ਪਹਿਲੇ ਸੂਏ ਝੋਟੀ ਖਰੀਦੀ ਸੀ ਜੀ।
ਪਹਿਲੇ ਸੂਏ ਝੋਟੀ ਖਰੀਦੀ ਸੀ, ਐਤਕੀ ਸੂਆ ਕਿੰਨਵਾਂ ਬਾਈ?
ਐਤਕੀ ਬਾਈ ਜੀ ਕਹਿਣ ਨੂੰ ਤਾਂ ਦੂਜਾ ਕਹਿ ਕੇ ਵੀ ਵੇਚ ਦਈਏ, ਪਰ ਸਹੀ ਤੀਜੇ ਸੂਏ ਸੂਈ ਆ। ਹਰੇਕ ਸੂਏ ਐਨ ਪੂਰੇ ਸਾਲ ਤੋਂ ਪਹਿਲਾਂ ਹੀ ਸੂੰਦੀ ਹੈ।
ਠੀਕ ਹੈ। ਅੱਛਾ, ਇਹ ਤੀਜਾ ਸੂਆ, ਹੁਣ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਜੀ ਸੱਤਵਾਂ ਦਿਨ ਹੈਗਾ।
ਸੱਤਵਾਂ ਦਿਨ ਹੈ।
ਹਾਂਜੀ।
ਹਜੇ ਤਾਂ ਫਿਰ ਕੜ ਵਗੈਰਾ ਤੇ ਤਾਂ ਚੱਲਣਾ ਹੋਊ।
ਨਹੀਂ ਨਹੀਂ, ਕੜ ਨਹੀਂ, ਕੁਛ ਨਹੀਂ, ਕੜ ਨਹੀਂ ਚੱਲਿਆ, ਜੇਰ ਜੂਰ ਓਕੇ ਆ ਸਾਰੇ।
ਠੀਕ ਹੈ। ਅੱਛਾ ਬਾਈ, ਬੱਚਾ ਇਹਨੇ ਕੀ ਦਿੱਤਾ?
ਬੱਚਾ ਕੱਟਾ ਜੀ, ਬਾਦਲ ਬੁੱਲ ਦਾ।
ਬਾਦਲ ਜਿਹੜਾ ਇਸ ਟਾਈਮ ABC ਦੋਸਤੋ ਬੜਾ ਨਰੋਆ ਬੱਚਾ ਆਇਆ ਨੀਲੀ ਰਾਵੀ ਨਸਲ ਦਾ।
ਵੀਰਾਂ ਵਾਲੀ ਵਾਲਿਆਂ ਕੋਲੇ ਜੀ।
ਪਹਿਲਾਂ ਹੀ ਗੱਲਾਂ ਕਰ ਰਹੇ ਸੀ ਵੀ ਜਦੋਂ ਮੱਝ ਸੂਣ ਲੱਗੀ ਹੈ ਤੇ ਇਹਦੇ ਖੁਰਾਂ ਤੋਂ ਹੀ ਪਤਾ ਲੱਗ ਗਿਆ ਸੀ ਵੀ ਕੱਟਾ ਹੈ। ਨਰੋਆ ਬੱਚਾ, ਭਾਵੇਂ ਉਹ ਕੱਟੀ ਹੈ ਜਾਂ ਕੱਟਾ, ਜਿਹੜਾ ਜਨਮ ਤੋਂ ਹੀ ਨਰੋਆ ਨਾ ਤੇ ਉਹ ਫਿਰ ਉਸੇ ਤਰ੍ਹਾਂ ਹੀ ਰਹਿੰਦਾ ਗਾਂਹ ਤੱਕ ਵਿਕਾਸ ਕਰਦਿਆਂ। ਸੋ ਇਹ ਬਾਦਲ ਬੁੱਲ ਦਾ ਬੱਚਾ ਦੋਸਤੋ ਇਸ ਮੱਝ ਦੇ ਨਾਲ। ਗਗਨ ਬਾਈ, ਸੱਤਵੇਂ ਦਿਨ ਜੇ ਕਿਸੇ ਭਰਾ ਨੇ ਦੁੱਧ ਤੋਲ ਕੇ ਲਿਜਾਣਾ ਹੋਵੇ?
ਬਾਈ ਜੀ 13 ਕਿਲੋ ਦੁੱਧ ਤਿਆਰ ਆ, 12 ਕਿਲੋ ਆਪਦਾ ਤੋਲ ਕੇ ਗਾਰੰਟੀ ਵਾਲਾ ਜਾਣੀ ਕਿ ਲੈ ਜੇ। ਹਾਂਜੀ।
ਠੀਕ ਹੈ, ਜਾਣੀ ਹੈ 13 ਕਿਲੋ।
13 ਕਿਲੋ ਤਿਆਰ ਆ।
ਕਿਲੋ ਆਪਾਂ ਚਲੋ ਇਸ ਕਰਕੇ ਘੱਟ ਕਹਿੰਦੇ ਆ ਵੀ ਸਹੀ ਹੈ।
ਇਹ ਹੁੰਦਾ ਵੀ ਪਸ਼ੂ ਵੀ ਕਰ ਜਾਂਦਾ ਟਾਈਮ ਦਾ ਗਾਂਹ ਪਿਛਾਂਹ ਵੀ ਹੋ ਜਾਂਦਾ।
ਅੱਛਾ, ਵੈਸੇ ਦੁੱਧ ਇਹਨੇ ਪਿਛਲੇ ਸੂਏ ਕਿੰਨਾ ਦਿੱਤਾ?
ਬਾਈ ਆਪਣੇ ਕੋਲ ਇਹਨੇ ਪਿਛਲੇ ਸੂਏ 14 ਕਿਲੋ ਦੁੱਧ ਚੋਇਆ।
ਇਹਦਾ ਆਪਾਂ 14 ਕਿਲੋ ਪਿਛਲੇ ਸੂਏ ਚੋਇਆ।
ਹਾਂ ਸਹੀ, ਜੋ ਹਮ ਕੰਡੇ ਵਾਲਾ।
ਠੀਕ ਹੈ। ਅੱਛਾ, ਡਿਮਾਂਡ ਇਹਦੀ ਗਗਨ ਬਾਈ ਕੀ ਰਹਿਣੀ ਹੈ?
ਡਿਮਾਂਡ ਬਾਈ 1.72 ਕਰਦੇ ਆ ਜੀ।
1,72,000।
ਹਾਂਜੀ।
ਤੋਰ ਕੇ ਦਿਖਾਈਏ ਇਹਨੂੰ?
ਹਾਂਜੀ ਜ਼ਰੂਰ।
ਦੋਸਤੋ 1,72,000 ਡਿਮਾਂਡ ਹੈ। ਬੜਾ ਸੋਹਣਾ ਇਹਦਾ ਢਾਂਚਾ ਹੈ, ਪੁੜਿਆਂ ਦੀ ਸ਼ੇਪ ਬੜੀ ਜ਼ਬਰਦਸਤ ਹੈ।
ਮੈਂ ਹਮੇਸ਼ਾ ਇਹ ਦੇਖਦਾ ਹੁੰਦਾ ਵੀ ਜਿਹੜੇ ਦੁੱਧ ਵਾਲੇ ਪਸ਼ੂ ਆ, ਜਿਵੇਂ ਗਾਂ ਚਾਹੇ ਮੱਝ, ਉਹਨਾਂ ਦੇ ਹਵਾਨੇ ਦੀ ਬੜੀ ਮੰਗ ਚੰਗੇ ਦੀ ਰਹਿਣੀ ਹੁੰਦੀ ਹੈ ਤੇ ਵੈਲਿਊ ਵੀ ਉਹਦੀ ਜ਼ਿਆਦਾ ਬਣਦੀ ਹੈ। ਕਰਮ ਵਾਲੀ ਦਾ ਹਵਾਨਾ ਦੇਖੋ, ਥਣਾਂ 'ਚ ਕੋਈ ਤੁਹਾਨੂੰ ਜੋਸ਼ ਪਸਮਾ ਨਹੀਂ ਦੀਂਹਦਾ ਹੋਣਾ। ਅਸੀਂ ਸਵੇਰ ਵੀਡੀਓ ਬਣਾ ਰਹੇ ਹਾਂ, ਟਾਈਮ ਹਾਲਾਂਕਿ ਮੇਰੇ ਖਿਆਲ 'ਚ 8 ਵਜੇ ਦੇ ਆਸ-ਪਾਸ ਦਾ ਹੋਇਆ ਖੜਾ ਹੈ, ਫਿਰ ਵੀ ਥਣਾਂ 'ਚ ਕੋਈ ਇਹ ਮੱਝ ਨਹੀਂ ਆਈ ਹਜੇ।
ਇੱਧਰ ਨੂੰ ਇੱਧਰ ਵੜੋ ਤੁਸੀਂ।
ਹਵਾਨਾ ਇਹਦਾ ਫਿਕਸ ਹੈ, ਚੰਗਾ ਫੁੱਟਬਾਲ ਵਾਂਗੂ ਇਹਦਾ ਹਵਾਨਾ ਹੈ, ਗਾਵਾਂ ਵਾਲਾ ਹਵਾਨਾ ਹੈ। ਬਾਕੀ ਇੱਕ ਹੀ ਮੱਝ ਦੀ ਵੀਡੀਓ ਹੈ ਤਾਂ ਵੀਡੀਓ 'ਚ ਆਪਾਂ ਧਾਰਾਂ ਵੀ ਮਾਰ ਕੇ ਦੇਖ ਲਾਂਗੇ। ਕੋਈ ਇਹਦੇ ਅਗਲੀਆਂ ਲੱਤਾਂ 'ਚ ਤੁਹਾਨੂੰ ਛਾਤੀ ਜੀ ਬਾਹੂ ਜਾਂ ਨਹੀਂ ਦਿਸੂਗਾ। ਢਾਂਚਾ ਦੇਖੋ ਕਰਮਾਂ ਵਾਲੀ ਦਾ, ਪੁੜਿਆਂ ਦੀ ਸ਼ੇਪ ਦੇਖੋ। ਨੀਲੀ ਰਾਵੀ ਨਸਲ 'ਚ ਪੈਂਦੀ, ਹਾਲਾਂਕਿ ਅੱਖ ਇਹਦੀ ਬੂਰੀਆਂ ਮੱਝਾਂ ਵਾਲੀ ਬਰਾਊਨ ਜੀ ਹੈ। ਥੱਲੋਂ ਪੂਛ ਧਰਤੀ ਨਾਲ ਖਹਿੰਦੀ ਜਾਂਦੀ ਹੈ। ਹਵਾਨਾ ਦੇਖੋ ਕਰਮਾਂ ਵਾਲੀ ਦਾ, ਬਹੁਤ ਸੋਹਣਾ ਸਟਰਕਚਰ ਆ ਦੋਸਤੋ। ਜਿੰਨੇ ਸ਼ਬਦ ਬੋਲ ਲਗੇ ਇਹਦੀ ਤਾਰੀਫ ਵਾਸਤੇ ਉਨੇ ਹੀ ਘੱਟ ਹੈ। ਇਦਾਂ ਦਾ ਇਹਦਾ ਢਾਂਚਾ, ਇਦਾਂ ਦਾ ਹੀ ਇਹਦਾ ਥਣ ਤੇ ਹਵਾਨਾ ਹੈ। ਬਾਈ ਨੂੰ ਕਵਾਂਗੇ ਵੀ ਇਹਦੀ ਪੂਛ ਫੜੂਗਾ ਤੇ ਤੁਹਾਨੂੰ ਹਵਾਨਾ ਜਦੋਂ ਆਸੇ-ਪਾਸੇ ਨੂੰ ਜਾਊ। ਗਗਨ ਬਾਈ ਫੜੀ ਮਾੜੀ ਪੂਛ ਦੋਸਤੋ, ਹੁਣ ਪਾਸੇ ਨੂੰ ਜਾਂਦੀ ਬਾਈ।
ਆਹ ਦੇਖੋ, ਪੂਛ ਵੀ ਐ ਗੰਢ ਆ ਜਾਂਦੀ ਹੈ ਇਹਦੀ ਆਪ ਦੀ ਕੋਈ।
ਠੀਕ ਹੈ, ਬਹੁਤ ਪੋਲੀ ਪਤਲੀ ਪੂਛ ਦੀ ਹੈ ਦੋਸਤੋ, ਨਰਮ ਪੂਛ ਹੈ।
ਹਾਂਜੀ,
ਦੇਖੋ ਕਰਮ ਵਾਲੀ ਦਾ ਹਵਾਨਾ ਇਸ ਤਰ੍ਹਾਂ ਦਾ ਰੁੱਖ ਹੈ। ਠੀਕ ਹੈ ਬਾਈ, ਛੱਡ ਦੇ। ਸੋ ਇਹ ਦੋਸਤੋ ਮੱਝ ਵਿਕਰੀ ਵਾਸਤੇ ਹੈ। ਵੀਡੀਓ 'ਚ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦੂੰਗਾ। ਇੱਕ ਵਾਰ ਇਹਦੀ ਸ਼ਾਰਟ ਵੀਡੀਓ ਪਹਿਲਾਂ ਬਣਾ ਲਈਏ, ਫਿਰ ਧਾਰਾਂ ਮਾਰਦੇ ਆ ਤੇ ਉਹ ਕਲਿੱਪ ਨਾਲ ਇਹਦੇ ਐਡ ਹੋ ਜਾਣਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹੀ ਮੱਝ ਵਿਕਰੀ ਵਾਸਤੇ ਸੀ। ਫਿਰ ਬੇਨਤੀ ਕਰ ਦਿੰਦਾ ਵੀ ਦੁੱਧ ਜਿੰਨਾ ਤੁਹਾਨੂੰ ਦੱਸਿਆ ਤੁਹਾਡਾ ਹੱਕ ਬਣਦਾ, ਤੁਸੀਂ 2 ਟਾਈਮ ਚੋਲੋ, 3 ਟਾਈਮ ਚੋਲੋ, ਤਸੱਲੀ ਇੱਥੇ ਕਰ ਲਿਓ। ਬਾਈ ਦੀ ਸਾਂਭ ਸੰਭਾਲ ਤੇ ਇੰਨਾ ਦੁੱਧ ਦੇ ਰਹੀ ਹੈ, ਤੁਹਾਡੀ ਸਾਂਭ ਸੰਭਾਲ ਤੇ ਕਿੰਨਾ ਦੇਊ ਫਿਰ ਬਾਅਦ ਦੀ ਗੱਲ ਹੈ। ਕੱਟਾ ਫੇਰ ਦੇਖ ਲਓ, ਇਹਦਾ ਪੂਰਾ ਨਰੋਆ ਚੰਗੇ ਢਾਂਚੇ ਦਾ ਕੱਟਾ ਹੈ। ਬਾਕੀ ਤੁਸੀਂ ਆਪਦੀ ਪਸੰਦ ਦਾ ਸੀਮਨ ਇਸ ਮੱਝ ਦੇ ਲਵਾ ਕੇ ਤੋਂ ਨੀਲੀ ਰਾਵੀ ਨਸਲ ਦੇ ਬੱਚੇ ਲੈ ਸਕਦੇ ਹੋ। ਬੂਰਾ ਸੀਮਨ ਭਰਾਉਂਗੇ ਬੂਰੀਆਂ ਕਿਸੇ ਬੁੱਲ ਦਾ ਤਾਂ ਬੂਰਾ ਹੀ ਬੱਚਾ ਆ ਜਾਣਾ। ਵੈਸੇ ਇਹ ਕਾਲੇ ਨੀਲੀ ਰਾਵੀ ਵਾਲੇ ਬੁੱਲ ਚੋਂ ਵੀ ਬੂਰਾ ਬੱਚਾ ਇਹਨੇ ਦਿੱਤਾ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਸੋ ਦੋਸਤੋ ਆਪਾਂ ਇਸੇ ਵੀਡੀਓ 'ਚ ਤੁਹਾਨੂੰ ਦੱਸਿਆ ਸੀ ਵੀ ਇਹਦਾ ਥਣ ਪਸਮਾ ਵੀ ਦਿਖਾ ਦੇਣਾ, ਧਾਰਾਂ ਵੀ ਮਾਰ ਕੇ ਦਿਖਾ ਦੇਣੀਆਂ। ਵੈਸੇ ਤਾਂ ਧਾਰਾਂ ਤੋਂ ਕਲੀਅਰ ਹੋ ਜਾਣਾ, ਪਰ ਬਾਈ ਹੋਰੀ ਦੱਸਦੇ ਆ ਵੀ ਇੰਨੀ ਕੁ ਪੋਲੀ ਹੈ ਵੀ ਇਹਨੂੰ ਜਿਹੜਾ ਨਹੀਂ ਵੀ ਧਾਰ ਕੱਢਣੀ ਜਾਣਦਾ ਉਹ ਵੀ ਚੋਣ ਦੀ ਕੋਸ਼ਿਸ਼ ਕਰੂਗਾ। ਸੋ ਆਪਾਂ ਦੇਖਾਂਗੇ ਧਾਰਾਂ ਮਾਰ ਕੇ ਇਹ ਕਿੱਦਾਂ ਦੀਆਂ ਧਾਰਾਂ ਆਉਂਦੀਆਂ। ਬਾਕੀ ਦੁੱਧ ਤੁਸੀਂ ਚੋਣਾ, ਘਰੇਲੂ ਆਮ ਪਸ਼ੂ ਪਾਲਕ ਕੋਲੋਂ ਵੀਡੀਓ ਬਣਾ ਰਹੇ ਆ, 2 ਟਾਈਮ ਚੋਲੋ, 3 ਟਾਈਮ ਚੋਲੋ, ਇਹ ਖੇਚਲ ਤੁਸੀਂ ਕਰਨੀ ਹੈ। ਬਾਕੀ ਧਾਰਾਂ ਕਿੱਦਾਂ ਦੀਆਂ ਨਿਕਲਦੀਆਂ, ਥਣ ਪਸਮਾ ਦੇ ਵਿੱਚ ਕਿੱਦਾਂ ਦੇ ਆਉਂਦੇ ਆ, ਉਹ ਇਸ ਵੀਡੀਓ 'ਚੋਂ ਤੁਹਾਨੂੰ ਕਨਫਰਮ ਹੋ ਜਾਣਗੇ। ਸੋ ਦੋਸਤੋ ਪਸਮਾ ਮੱਝ ਨੇ ਕਰ ਲਿਆ ਹੈ ਤੇ ਹੁਣ ਤੁਹਾਨੂੰ ਦਿਖਾ ਦਿੰਦਾ ਇਹਦੇ ਥਣ ਪਸਮਾ ਦੇ ਵਿੱਚ। ਤੁਸੀਂ ਥਣ ਦਾ ਸਾਈਜ਼ ਦੇਖ ਲਓ, ਇਸ ਤਰ੍ਹਾਂ ਦਾ ਥਣ ਪਸਮਾ ਦੇ ਵਿੱਚ ਹੈ। ਬਾਕੀ ਧਾਰਾਂ ਵੀ ਵੀਡੀਓ 'ਚ ਦਿਖਾਉਣੀਆਂ। ਹੁਣ ਥਣ ਦਾ ਸਾਈਜ਼ ਦੇਖੋ, ਪਹਿਲਾਂ ਤੁਸੀਂ ਤੁਰਦੀ ਦੇ ਥਣ ਦੇਖੇ ਸੀ। ਮਾਰ ਦਿਓ ਧਾਰਾਂ ਅੰਕਲ।
ਫਿਰ ਪਿਛਲੇ ਥਣਾਂ ਚੋਂ ਧਾਰ ਆ, ਬੜੀ ਸਾਫ ਸੁਥਰੀ ਸੋਹਣੀ ਧਾਰ ਆ। ਅਗਲਿਆਂ ਚੋਂ ਵੀ ਮਾਰ ਦਿਓ ਜੀ ਧਾਰਾਂ। ਇਹ ਅਗਲੇ ਥਣਾਂ ਚੋਂ ਧਾਰਾਂ। ਮੈਂ ਕਿਹਾ ਸੀ ਪੋਲੀ ਆ ਮੱਝ ਦੋਸਤੋ, ਤਾਂ ਪਿਛਲੇ ਥਣਾਂ ਚੋਂ ਵੈਸੇ ਹੀ ਧਾਰ ਜਦੋਂ ਕੇਰਾਂ ਨੱਪ ਕੇ ਛੱਡ ਤੇ ਥਣ ਤੇ ਵੱਜਣ ਲੱਗ ਗਏ। ਪਿਛਲੇ ਥਣਾਂ ਚੋਂ ਫੇਰ ਮਾਰਿਓ ਧਾਰਾਂ ਜੀ, ਪਿਛਲਿਆਂ ਚੋਂ ਮਾਰਿਓ ਧਾਰਾਂ, ਫਿਰ ਪਿਛਲੇ ਥਣਾਂ ਚੋਂ ਫੇਰ ਧਾਰਾਂ ਦੇਖੋ। ਸੋ ਬਹੁਤ ਸੋਹਣੀ ਚਵਾਈ ਆ ਦੋਸਤੋ, ਜਿੰਨੀ ਮੱਝ ਚੰਗੀ ਆਪ ਹੈ ਉਨੀ ਚਵਾਈ ਦੀ ਵੀ ਚੰਗੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਬੂਰੀ ਮੱਝ ਵਿਕਰੀ ਵਾਸਤੇ ਸੀ। ਕੰਟੈਕਟ ਬਾਈ ਨਾਲ ਬਣਾ ਲਿਓ, ਨੰਬਰ ਸਕਰੀਨ ਉੱਤੇ ਆਲਰੇਡੀ ਚੱਲ ਹੀ ਰਿਹਾ। ਧੰਨਵਾਦ।